ਕੀ ਮੈਂ ਵੀ ਆਉਂਗੀ। ਮੈਂ ਆ ਜਾਓ ਤੁਸੀਂ ਵੀ।
ਤੂੰ ਵੀ ਨਾਲ ਹੋ ਜਾ।
ਮੈਂ ਆ ਜਾਓ।
Bye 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 bye.
ਮੈਂ ਆ ਜਾਓ ਤੁਸੀਂ ਵੀ।
ਆਹੋ, ਕਿਹੜਾ ਪੂਰੀ ਵੀਡੀਓ 'ਚ ਦਿਖੀ ਨਹੀਂ ਆ ਹੈ ਕੌਣ ਆ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਸਵੇਰ ਦੀ ਸ਼ੁਰੂਆਤ ਹੋ ਚੁੱਕੀ ਆ ਨਵੇਂ ਜਿਹੇ ਬਲੌਗ ਨਾਲ। ਅਸੀਂ ਲੱਗੇ ਆ ਜੀ, ਸਰਪ੍ਰਾਈਜ਼ ਆ, ਮੈਂ ਆ ਕੁਛ ਕਰਾਉਣ ਚੱਲੀ ਆ, ਨਵੀਂ ਲੁੱਕ, ਨਵੀਂ ਲੁੱਕ ਕਰਾਉਣ ਚੱਲੀ ਆ।
ਹੂੰ
ਹੈਂ ਹਾਂ,
ਮੰਮੀ, ਅੱਜ ਆਪਾਂ ਨਾ ਬਹੁਤ ਵਧੀਆ ਸਬਜ਼ੀ ਬਣਾਈ ਆ।
ਆਪਾਂ ਚੱਲੇ ਜਲੰਧਰ ਸਲੂਨ, ਤੇ ਜਲੰਧਰ ਜਾ ਕੇ ਕੀ ਕਰਨਾ ਤੁਹਾਨੂੰ ਦੱਸਾਂਗੇ, ਇੱਦੇ ਬਲੌਗ ਨਾਲ ਬਣੇ ਰਹੋ।
ਮੈਂ ਨਹੀਂ ਤਾਂ ਦਿਖਾ ਦਿੰਦੀ ਆਪਣਾ
ਦੇਖੋ, ਇਹਨਾਂ ਨਾਲ ਸ਼ੂਜ਼ ਸੋਹਣੇ ਲੱਗਦੇ ਨਾ ਪਜਾਮੇ ਨਾਲ। ਵੀ ਸੁੱਤੇ ਆ ਬੱਚਾ ਪਾਰਟੀ ਹੁੰਦਾ। ਹੁਣ ਅਸੀਂ ਬਸ ਨਿਕਲਣ ਲੱਗੇ ਆ ਤੇ ਚਲੋ ਨਿਕਲੋ। ਬਣਦੇ ਆ ਗਰਮੀ
ਉਹ ਬੈਗ ਤੇ ਫੜਾ ਕਿੱਥੇ ਆ? ਅੱਗੇ ਉਹ ਰੱਖੀਏ ਜਿਹੜਾ ਰਾਤੀ ਆਇਆ।
ਰਾਤੀ ਰਾਤੀ ਮੈਨੂੰ ਬੈਗ ਆਇਆ, ਤੁਸੀਂ ਦੇਖਿਆ ਗਾਇਸ? ਉਹ ਵਿੱਚ ਆ ਬੈਗ ਦੇ, ਉਹ ਵਿੱਚ ਆ ਵਧੀਆ ਪਰਸ, ਪਰਸ ਜਿਹੜਾ ਕੱਲ ਆਇਆ ਪਰਸ, ਉਹ ਵਾਲਾ ਪਰਸ। ਚਲੋ ਹੁਣ ਕੀ ਸੋਚੀ ਜਾਂਦੇ?
ਚਲੋ ਚਲੋ, ਕੋਈ ਦੇ ਲਾ, ਕੋਈ ਚੀਜ਼ ਰਹਿੰਦੀ ਤਾਂ ਨਹੀਂ ਹੈਗੀ? ਉਹ ਵੀ ਲੈ ਲੈ, ਪਰਸ ਵੀ ਲੈ ਲੈ, ਓਕੇ ਏਅਰਪੋਰਟ। ਚਲੋ ਰੱਖ ਦੇ ਵਿੱਚ। ਲਓ ਜੀ, ਅੱਜ ਜਿਹੜੀ ਇਹਨਾਂ ਦੀ ਇੱਕ ਖੁਆਇਸ਼ ਹੋਰ ਹੈਗੀ ਆ, ਜਿਹੜਾ ਆਪਣਾ ਡ੍ਰੀਮ ਇਹਨਾਂ ਦਾ ਉਹ ਵੀ ਪੂਰਾ ਕਰਨ ਲੱਗੇ ਆ।
ਇਹ ਕੀ ਡ੍ਰੀਮ ਆ? ਦੂਜੀ ਵਾਰ ਤਾਂ ਪੂਰਾ ਹੋਣ ਲੱਗਾ।
ਸਾਰੇ ਸੁਪਨੇ ਹੀ ਆ ਜੀ ਸਾਡੇ ਤਾਂ,
ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ।
ਮਾਲਕ ਇਹ ਆ ਕਿ ਸਭ ਦੇ ਪੂਰੇ ਕਰੇ ਤਾਂ ਵਧੀਆ ਗੱਲ ਹੀ ਆ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਸੁਪਨਾ ਤਾਂ ਸੁਪਨਾ ਹੀ ਆ।
ਹੂੰ ਉਹ ਇਹ ਤਾਂ ਹੈ।
ਤੇ ਸਾਡੇ ਸਾਰੇ ਸੁਪਨੇ ਹੀ ਸੀਗੇ ਜੋ ਆਪਾਂ ਕਰਦੇ ਪਏ ਆ, ਤੇ ਅੱਜ ਇੱਕ ਸੁਪਨਾ ਹੋਰ ਹੈਗਾ, ਉਹ ਵੀ ਪੂਰਾ ਕਰਨ ਲੱਗੇ ਆ।
ਹੂੰ ਹੂੰ
ਤੇ ਵਧੀਆ ਕੰਮ ਆ ਜਿਹਨਾਂ ਕੋਲ ਆਪਾਂ ਚੱਲੇ ਆ,
ਹੂੰ ਤੁਸੀਂ ਪਹਿਲਾਂ ਵੀ ਵੇਖਿਆ ਹੋਊਗਾ, ਆਪਾਂ ਉੱਥੇ ਗਏ ਸੀ ਨਾ, ਤੇ ਹੁਣ ਵੀ ਆਪਾਂ ਉੱਥੇ ਚੱਲੇ ਆ।
ਤੇ ਸਾਨੂੰ ਕੰਮ ਉਹਨਾਂ ਦਾ ਬਹੁਤ ਵਧੀਆ ਲੱਗਿਆ, ਇਸ ਕਰਕੇ ਆਪਾਂ ਦੁਬਾਰਾ ਫੇਰ ਉੱਥੇ ਚੱਲੇ ਆ।
ਹਾਂ, ਭਾਵੇਂ ਦੂਰ ਆ, ਜਲੰਧਰ ਆ, ਬਟ ਇਹ ਕਿ ਜਾਣਾ ਉੱਥੇ ਹੀ ਆ।
ਹੂੰ ਕਿਉਂਕਿ ਸਾਨੂੰ ਕੰਮ ਵਧੀਆ ਲੱਗਿਆ ਨਾ ਉਹਦਾ, ਮੁੰਡੇ 'ਚ ਨਾ ਹੱਥਾਂ 'ਚ ਸਫਾਈ ਬਹੁਤ ਕੰਮ ਉਹਦੇ ਵਿੱਚ ਨਾ।
ਹੂੰ ਦੇਖੋ ਆਪਾਂ ਜਾਣਦੇ ਆ, ਗੱਡੀ ਦਾ ਸ਼ੀਸ਼ਾ ਦੇਖੋ ਕਿੰਨਾ ਧੋਤਾ ਹੀ ਨਹੀਂ ਇਹਨਾਂ ਨੇ।
ਹੁਣ ਵੀ ਉਹਨਾਂ ਨੇ
ਇੱਧਰੋਂ ਸਾਫ਼ ਆ, ਇੱਧਰੋਂ ਗੰਦਾ, ਅੰਦਰੋਂ ਹੋਇਆ, ਅੰਦਰੋਂ ਹੱਥ ਲੱਗੇ ਆ।
ਇਹ ਜੱਸੂ ਨੇ ਲਾਏ ਹੋਣੇ
ਹਾਂ, ਅੰਦਰੋਂ ਲੱਗੇ ਆ।
ਨਾਲ ਧੁੱਪੇ ਦੀ ਲੱਗਦਾ ਹੁਣ,
ਹੂੰ ਜਲੰਧਰ ਵਾਲੇ ਰੋਡ ਤੇ ਪੈ ਗਏ ਨਾ ਆਪਾਂ।
ਧੁੱਪੇ ਪਤਾ ਲੱਗਦਾ ਕਿ ਇਹ ਹੈਗਾ ਆਪਣੇ। ਹਾਂ, ਜਲੰਧਰ ਨੂੰ ਨਿਕਲ, ਜਲੰਧਰ ਪਹੁੰਚ ਹੀ ਚੱਲੇ।
ਉਹਨਾਂ ਨੂੰ ਅਸੀਂ ਕਿਹਾ ਬਾਰਾਂ ਵਜੇ ਆਏ ਨਾ, ਇੱਕ ਵਜ ਗਿਆ।
ਸਾਢੇ ਦਸ
ਸਾਢੇ ਦਸ ਕਿਹਾ ਸੀ, ਇੱਕ ਵੱਜ ਗਿਆ। ਓ ਚਲੋ ਕੋਈ ਨਹੀਂ। ਇੱਕ ਸਾਡਾ ਨਾ ਟਾਈਮ ਟੇਬਲ ਜਿਹਾ ਇਦਾਂ ਦਾ ਹੀ ਆ, ਜਿੰਨੇ ਵਜੇ ਅਸੀਂ ਕਹੀਏ ਉਨੇ ਵਜੇ ਸਾਡਾ ਜਾ ਨਹੀਂ ਹੁੰਦਾ, ਹਨਾ?
ਆ ਕਹਿੰਦੇ ਵਿਚਾਰੇ। ਹੂੰ
ਕਦੀ ਵੀ ਇਦਾਂ ਹੋਈ ਨਹੀਂ ਉਹ।
ਜੇ ਆਪਾਂ ਅਹ, ਤਿਆਰੀ ਵੀ ਕਰ ਲਈਏ, ਕੋਈ ਨਾ ਕੋਈ ਹੋਰ ਕੰਮ ਪੈ ਜਾਂਦਾ ਐਮਰਜੈਂਸੀ ਵਾਲਾ, ਜਿੱਥੇ ਜਾਣਾ ਵੀ, ਜੇ ਉੱਥੇ ਵੀ ਜਾਣਾ ਜ਼ਰੂਰੀ ਹੋ ਜਾਂਦਾ।
ਹੋਰ ਕੰਮ ਪੈ ਜਾਂਦਾ। ਹੂੰ, ਹੋ ਜਾਂਦਾ, ਬਸ ਆਹੀ ਗੱਲ ਹੁੰਦੀ।
ਏਦਾਂ ਏਦਾਂ ਚੱਕਰ ਪੈ ਜਾਂਦਾ ਸਾਡੇ।
University D A ਵੀ
ਡੀਏਵੀ ਯੂਨੀਵਰਸਿਟੀ ਆ ਗਏ ਆ।
ਡਿਸੀਜਨ ਤਾਂ ਤੇਰਾ ਮੁੰਡਿਆ।
ਕੌਣ ਕੌਣ ਪੜ੍ਹਿਆ ਇੱਥੇ ਦੱਸਿਓ ਜੀ ਕਮੈਂਟ ਕਰਕੇ।
ਹਾਂ, ਆਹੋ, ਡੀਏਵੀ ਯੂਨੀਵਰਸਿਟੀ ਕੌਣ ਪੜਿਆ? ਆਪਾਂ ਤਾਂ ਨਹੀਂ ਪੜ੍ਹੇ, ਅਸੀਂ ਤਾਂ ਪੰਜਾਬੀ ਸਕੂਲਾਂ 'ਚ ਪੜ੍ਹੇ ਆ।
ਸਾ ਆਪਾਂ ਤਾਂ ਹੁਣ ਇੱਕ ਇਹ ਨਹੀਂ ਸੁਪਨਾ ਪੂਰਾ ਕਰ ਸਕਦੇ।
ਹਾਂ, ਚਲੋ ਜਿਹੜੇ ਹੁੰਦੇ ਉਹ ਤਾਂ ਕਰੀਏ। ਪਹੁੰਚ ਗਿਆ ਭਾਜੀ ਮੈਂ ਤਾਂ ਜੇ ਜੇ ਸਲੂਨ,
ਹੋਰ ਭਾਜੀ ਕਿੱਦਾਂ? ਲਓ ਜੀ, ਹੁਣ ਅਸੀਂ ਪਹੁੰਚ ਗਏ ਆ ਜਿੱਥੇ ਇਹਨਾਂ ਨੇ ਪਹੁੰਚਣਾ ਸੀਗਾ।
ਜੇ ਜੇ ਸਲੂਨ।
ਜੇ ਜੇ ਸਲੂਨ ਆਪਾਂ ਪਹੁੰਚ ਗਏ ਆ। ਆ ਐਂਟਰੀ ਗੇਟ ਹੈ ਜੀ।
ਸਤਿ ਸ਼੍ਰੀ ਅਕਾਲ। ਕਰਦੇ ਨਹੀਂ ਹੋਇਆ।
ਲਓ ਜੀ, ਹੁਣ ਇਹਨਾਂ ਦੇ ਆਪਾਂ ਕਰਨ ਲੱਗੇ ਆ ਇਹ ਕੀ ਕੀ ਕਰਾਉਣ ਲੱਗੇ ਆ। ਇਹ ਹੁਣ ਦੇਖਦੇ ਕੀ ਕਰਾਉਣ ਲੱਗੇ ਆ।
ਪਤਾ ਨਹੀਂ ਤਾਂ ਪਤਾ ਹੀ ਲੱਗਣਾ, ਏਦਾਂ ਹੀ ਬਣੇ ਰਹੋ ਲੋਕ ਨਾ, ਠੀਕ ਆ?
ਹਾਂ, ਸਾਰਿਆਂ ਨੇ ਬਣੇ ਰਹੋ।
ਬਾਅਦ ਵਿੱਚ ਪਤਾ ਲੱਗਣਾ ਸਲੂਨ ਚ ਆਇਆ, ਸਲੂਨ ਜਲੰਧਰ।
ਕਨਫਿਊਜ਼ ਜੇ ਕਨਫਿਊਜ਼ ਹੀ ਹੋਈ ਆ ਹੁਣ ਕੀ ਕਰਾਈਏ।
ਆਹੋ ਨਾ,
ਭਾਜੀ ਕਹਿੰਦੇ ਵਧੀਆ ਕਰਕੇ ਘੱਲਾਂਗੇ ਸਭ ਕੁਛ। ਤੇ
ਕਹਿੰਦਾ ਜੋ ਵੀ ਹੈ ਵਧੀਆ ਕਰ ਦੋ।
ਇਹ ਆਹ ਲੁੱਕ ਆ ਹੁਣ ਦੀ, ਤੇ ਬਾਅਦ ਵਿੱਚ ਲੁੱਕ ਵੀ ਤੁਹਾਨੂੰ ਦਿਖਾਵਾਂਗੇ।
ਥੱਲੇ ਥੱਲੇ ਬਰਾਊਨ ਬਰਾਊਨ ਜਿਹੇ।
ਹਰੀ ਕਲਰ ਨਹੀਂ ਕਰਾਇਆ, ਹਰੀ ਮਹਿੰਦੀ ਵੀ ਲਾਈ ਕਦੀ।
ਆਹੋ, ਮੈਂ ਕਲਰ ਨਹੀਂ ਕਰਵਾਇਆ ਕਦੀ, ਉਦਾਂ ਹੀ ਆ ਇਹ। ਆਹ ਬਰਾਊਨ ਬਰਾਊਨ ਇਦਾਂ ਹੀ ਆ, ਮੈਨੂੰ ਸਾਰੇ ਇਦਾਂ ਕਹਿ ਦਿੰਦੇ ਆ, ਪਰ ਮੈਂ ਕਦੀ ਕੁਛ ਕਰਵਾਇਆ ਨਹੀਂ, ਉਦਾਂ ਹੀ ਆ,
ਨੀਚੇ ਉਦਾਂ ਹੀ ਆ, ਉਦਾਂ ਹੀ ਆ ਟੈਕਸਚਰ
ਨੈਚੁਰਲੀ ਆ।
ਸ਼ੁਰੂ ਤੋਂ ਹੀ ਆ।
ਨੀਚੇ ਨਹੀਂ ਲੈਂਥ ਤੇ।
ਜੇ ਮੈਂ ਕਲਰ ਕਰਵਾਵਾਂ ਸਹੀ ਰਹੂਗਾ?
ਹੂੰ ਕਲਰ ਜੇ ਕਰਾਣਾ ਵੀਹ ਕੁ ਦਿਨ ਬਾਅਦ।
ਚੰਗਾ ਲੱਗੂ? ਅੱਛਾ, ਵੀਹ ਦਿਨ ਬਾਅਦ।
ਹਾਂ, ਇੰਨੀ ਲੈਂਥ ਆ, ਇੰਨੀ ਆਉਣੀ।
ਕਟਿੰਗ ਕਰਵਾਵਾਂ ਜੇ ਕਹਿੰਦੇ ਲੇਅਰ ਕਟਿੰਗ, ਆਹ ਲੇਅਰ ਕਟਿੰਗ ਕਰ ਦੋ, ਸੋਹਣੀ ਜਿਹੀ ਕਰ ਦੋ ਕਟਿੰਗ।
ਕਟਿੰਗ ਥੋੜੀ ਥੋੜੀ ਕਰਾ ਦੋ, ਫਰੰਟ ਕਰ
ਥੋੜਾ ਲੁੱਕ ਜੀ ਚੇਂਜ ਕਰ ਦਿਓ ਜੀ।
ਜੀ।
ਉਧਰ ਵੀ ਮੈਨੂੰ ਕਿੰਨੇ ਜਾਣੇ ਕਹਿੰਦੇ ਸੀ ਸਾਡੇ ਤੋਂ ਕਰਵਾ ਲਓ, ਮੈਂ ਕਿਹਾ ਨਹੀਂ, ਮੈਨੂੰ ਉੱਥੇ ਕੰਮ ਪਸੰਦ ਆਇਆ ਆ।
ਤੁਸੀਂ ਭਾਈ ਦਾ ਦੇਖ ਕੇ ਡਰ ਗਏ ਹੋਣੇ ਹੁਣ।
ਇਹ ਸਾਨੂੰ ਤੁਹਾਡੇ ਤੋਂ ਇੱਥੇ ਪਸੰਦ ਆਇਆ, ਕਹਿੰਦੀ ਵਧੀਆ ਲੱਗਾ।
ਪਤਾ ਨਹੀਂ ਮੈਨੂੰ ਪਸੰਦ ਆ ਗਿਆ ਉਹਦਾ।
ਫਰੰਟ ਵੀ ਕੇ ਆ ਬਾਅਦ ਗਿੱਲੇ ਵਾਲੀ ਲਾਈਨ ਫਰੰਟ ਦੀ। ਬਾਕੀ ਠੀਕ। ਹੇਅਰ ਵਾਸ਼ ਕਦੋਂ ਕੀਤਾ ਤੁਸੀਂ?
ਮੈਂ ਪਰਸੋਂ।
ਪਰਸੋਂ ਕੀਤਾ ਸੀ। ਹਾਂ ਠੀਕ, ਕੋਈ ਨਹੀਂ, ਉਹਦੇ ਵਾਸ਼ ਕਰ।
Three two one start.
ਇੱਦਾਂ
ਸਹੀ ਨਹੀਂ ਆਈ, ਇੱਕ ਵਾਰੀ ਹੋਰ।
ਠੀਕ ਹੈ।
ਸਹੀ ਨਹੀਂ ਆਈ?
ਹਾਂ।
ਆਪਣਾ ਫੋਨ ਦਈਓ ਮਾੜਾ ਜਿਹਾ।
ਥੋੜੇ ਅੱਗੇ ਨੂੰ ਖੜੀ ਹੋਣੀ ਵੱਜਦੀ।
ਹੂੰ।
ਆ ਸ਼ਾਇਦ ਲਾਈਟ ਜੀ।
ਰੁਕ ਜਾ, ਵਾਲਾ ਲਾ
ਜਾਗੇ ਇਹਦੀ ਵੀ ਹੁਣ।
ਨਹੀਂ ਦੇਖ ਹੁੰਦਾ।
ਘੁੰਮਿਓ ਮਾੜਾ ਜਿਹਾ ਇੱਕ ਮਿੰਟ ਇੱਦਾਂ ਹੀ ਬਸ। ਹਾਂ, ਹੁਣ ਹੁਣ ਘੁੰਮੋ, ਹੁਣ ਪਿੱਛੇ ਨੂੰ ਘੁੰਮੋ। ਸਟਾਰਟ। ਘੁੰਮ ਜੋ। ਹਾਂ, ਪਰਫੈਕਟ।
ਠੀਕ ਹੈ, ਚਲੋ। ਜਾਏ ਹੈ ਨਹੀਂ ਦੀਦੀ ਨੂੰ ਲਿਆਇਓ।
ਰਿਮੂਵ ਹੀ ਰਿਮੂਵ ਹੀ।
ਇਹਨਾਂ ਨੂੰ ਲਿਆਓ ਏਦਾਂ ਹੀ।
ਨਹੀਂ ਨਹੀਂ, ਸਾਨੂੰ ਨਾ।
ਜੇ ਕੋਈ ਆਉਣਾ ਚਾਹੁੰਦਾ ਦੱਸ ਦਿਓ, ਕੋਈ ਗੱਲ ਨਹੀਂ।
ਇੱਕ ਕੁੜੀ ਹੈਗੀ ਸਾਡੇ।
ਕਿਸੇ ਨੂੰ ਹੈ ਸ਼ੌਂਕ?
ਪਹਿਲੇ ਵੀ ਆਈ ਹੂੰ ਮੈਂ।
ਅਸੀਂ ਵੀ ਲੈ ਜਾਈਏ ਇੱਥੋਂ ਰਿੰਗ ਲਾਈਟ।
ਹੋਰ ਲਾਈਟ ਨਹੀਂ ਗੱਲ ਬਣਨੀ ਹੈ।
ਹੂੰ।
ਅੰਦਰ ਨਹੀਂ ਉਹ ਫਿਰ ਚੀਜ਼ ਗੱਲ ਨਹੀਂ ਬਣਨੀ। ਇਹਦੀ ਜਗਦੀ ਫਲੈਸ਼
ਨਾ।
ਚਲੋ ਹੋਰ ਜਗਾ ਲੈਣੀ।
ਇਹ ਝੂਠ ਹੈ। ਹਾਂ, ਮੈਂ ਥੋੜੀ ਬਹੁਤ ਦੇਖੀ, ਮੈਂ ਹੋ ਜਾਣਾ ਸੀ ਫ੍ਰੀ। ਝੂਠ ਹੈ, ਵੇਖਿਆ ਦੇਖਦਾ ਤੁਹਾਨੂੰ ਵਿੱਚ। ਉਹ ਤੇਰੇ ਕਹਿਣ ਤੂੰ ਤੂੰ ਕਿਹਾ ਨਹੀਂ ਝੂਠ ਉਹ ਦੇਖੀ।
ਹਾਂਜੀ।
ਹਾਂਜੀ।
ਪਰਸੋਂ ਤਾਂ
ਮੇਰਾ
ਬੁੱਧਵਾਰ ਦੋ ਤਿੰਨ ਦਿਨ ਹੋ ਗਏ।
ਤੇ ਵੱਡੇ ਆ। ਮੈਂ ਚੁੱਪ, ਮੈਂ ਵੱਡੀ ਹੋਊਂਗੀ ਇਹਨਾਂ ਤੋਂ। ਕਿੰਨੇ ਸਾਲ ਦੇ? ਕਿੰਨੇ ਸਾਲ?
ਹਾਂ, ਵੱਡੇ ਤੁਸੀਂ ਮੈਨੂੰ ਪਤਾ ਮੈਂ ਬਹੁਤ ਵੱਡੀ, ਤੂੰ ਚੁੱਪ ਕਰ ਜਾ।
ਇੱਕ ਸਾਲ। ਮੈਨੂੰ ਪਤਾ ਕਿੰਨੇ ਵੱਡੇ ਹੋ।
ਤੁਸੀਂ ਵੀ ਕਰਾਉਣੇ?
ਅੱਛਾ, ਪਰ
ਪਹਿਲਾਂ ਮੇਰੀ ਭੈਣ ਦਾ।
ਮੇਰੀ ਭੈਣ ਵੀ ਆ। ਮੈਨੂੰ ਲੱਗਦਾ ਇਹਨਾਂ ਦਾ ਇਕੱਠਿਆਂ ਦਾ ਹੋਇਆ।
ਇਕੱਠਿਆਂ ਦਾ।
ਹੁਣ ਤੁਸੀਂ ਵਿਆਹ 'ਚ ਵੀ ਲੜਦੀਆਂ ਹੋਣ ਦੋਨੋਂ ਜਣੀਆਂ। ਤੂੰ ਵੀ ਠੀਕ।
ਕੋਈ ਨਹੀਂ, ਮੈਂ ਲਾ ਲੈਣਾ।
ਹੋਰ ਸਾਡੀਆਂ ਗੱਲਾਂ ਵੀ ਰਿਕਾਰਡ ਹੋ ਰਹੀਆਂ।
ਅਮਨ
ਛੁੱਟੀ ਪੇ ਕਰਦਾ ਪਾਣੀ ਕਰਦਾ।
ਨਹੀਂ, ਮੈਂ ਸਕਰਬ ਕਰਨਾ ਫਿਰ।
ਜਾਂ ਤੂੰ ਲੈ ਕੇ।
ਮੇਰੇ ਛੋਟੇ ਕਲਰਸ ਰਹਿ ਗਏ ਸੀ, ਮੇਰੇ ਕੁਛ ਨੇਲ ਪੇਂਟ ਵੀ ਨਹੀਂ ਰਿਮੂਵ ਕੀਤੀ।
ਓ ਮਾਈ ਗॉड।
ਕਿੱਥੋਂ?
ਅਸੀਂ ਹਾਂਜੀ।
ਹਾਂਜੀ, ਸੁਣਿਆ ਆ। ਮੈਂ ਪਹਿਲੇ ਉੱਧਰ ਦੀ ਸੀ, ਹੁਣ ਮੈਂ ਇੱਥੇ ਸ਼ਿਫਟ ਹੋ ਗਈ ਆ।
ਅੱਛਾ ਅੱਛਾ ਅੱਛਾ
ਵੈਸੇ ਪੰਦਰਾਂ ਸਾਲਾਂ ਬਾਅਦ ਮੈਂ ਇੱਥੇ ਆਈ ਹਾਂ ਲੰਡਨ ਤੋਂ, ਤੇ ਇੱਥੇ ਹੀ ਆਪਣਾ ਘਰ ਲਿੱਤਾ।
ਅੱਛਾ ਅੱਛਾ
ਪਹਿਲਾਂ ਤੇ ਟਾਂਡੇ ਲੱਗੇ ਸੀ।
ਅੱਛਾ ਅੱਛਾ।
ਐ ਮੈਂ ਬਹੁਤ ਵੀਡੀਓ ਵੇਖਦੀ ਤੁਹਾਡੀਆਂ, ਬੇ- ਬੇਟੀ ਦੀਆਂ, ਤੁਹਾਨੂੰ ਬਹੁਤ ਸਪੋਰਟ ਜਦੋਂ ਲਾਈਵ ਹੋਏ ਹੁੰਦੇ ਇੱਥੇ ਆ ਕੇ।
Thank you, thank you. ਕਿੰਨਾ ਟਾਈਮ ਹੋ ਗਿਆ ਆਇਆ ਨੂੰ? ਥੋੜਾ ਟਾਈਮ ਹੀ ਹੋਇਆ।
ਮੈਨੂੰ ਤਿੰਨ ਮਹੀਨੇ ਹੋ ਗਏ।
ਆਹੋ, ਥੋੜਾ ਟਾਈਮ ਹੋਇਆ ਲੱਗਦਾ ਮੈਨੂੰ ਵੀ।
ਹਾਂ, ਮੈਨੂੰ ਪਤਾ ਜਿੱਦੋਂ ਤੁਸੀਂ ਫਸਟ ਤੇ ਮੈਂ ਬੜੀਆਂ ਬਿੱਲੀਆਂ ਮਾਰੀਆਂ ਤੁਹਾਨੂੰ। ਭਾਜੀ ਕਹਿੰਦੇ thanks ਯੂਰਪੀਅਨ ਹਨਾ, ਤੇ ਕਿਉਂਕਿ ਉਹ ਨਾਲ ਥੋੜਾ ਜਿਹਾ ਔਖਾ ਲਿਖਿਆ ਆ, ਇਹਨਾਂ ਨੂੰ ਕਹਿਣਾ ਕਹਿਣਾ ਥੋੜਾ ਜਿਹਾ ਔਖਾ ਲੱਗਦਾ ਸੀ।
ਅੱਛਾ ਅੱਛਾ। ਆਹੋ, ਔਖਾ ਲਿਖਿਆ ਹੋਣਾ। ਆਹੋ।
ਉਸ ਤੋਂ ਬਾਅਦ ਫਿਰ ਮੇਰੀ ਮੰਮਾ ਥੋੜਾ ਐਮਰਜੈਂਸੀ ਹੋ ਗਿਆ, ਫਿਰ ਮੈਂ ਆਣਾ ਪਿਆ ਮੈਨੂੰ ਇੱਕਦਮ।
ਅੱਛਾ ਅੱਛਾ
ਮੈਂ ਕਿਸੇ ਨੂੰ ਫਿਰ ਮੈਂ ਸਟਾਰਟ ਤੁਹਾਡੇ ਤੋਂ ਹੀ ਕੀਤੇ ਸੀ।
ਅੱਛਾ, thank you, thank you.
ਹਾਂਜੀ, ਆਪਾਂ ਫੋਟੋਆਂ ਲੈਣੀਆਂ ਆ ਥੋੜੀਆਂ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਚਲੋ।
ਹਾਂਜੀ, ਹੋ ਗਏ ਜੀ।
ਹਮ।
ਚਲੋ ਧੋ ਦੇਵਾਂ,
ਕੀ?
ਪੱਟ ਦੇਵਾਂ?
ਲੈ ਦੱਸ, ਐਵੇਂ ਪੜ ਦੇਣੇ ਆਪੇ ਹੀ।
ਹੈਂ,
ਐਵੇਂ ਪੜ ਦੇਣੇ ਆਪੇ।
ਦੇਖ ਲਾ, ਇਹ ਚਿੰਬੜਦੇ ਕਾਹਤੋਂ?
ਸਕਾਉਣੇ ਆ।
ਲੱਗਾ ਕੁਛ?
ਨਹੀਂ, ਮੈਨੂੰ ਕਹਿੰਦਾ ਤੁਹਾਡੀਆਂ ਅੱਖਾਂ ਲੈਂਸ ਪਾਏ, ਮੈਂ ਕਿਹਾ ਨਹੀਂ।
ਇਹ ਬਿਨਾਂ ਲੈਂਜਾਂ ਤੋਂ ਹੀ ਇਹਦੀਆਂ ਅੱਖਾਂ। ਅੱਖਾਂ ਕਰਕੇ ਤਾਂ ਮੇਰੇ ਕੋਲ ਆਈ ਸੀ ਇਹ।
ਲੈ ਦੱਸ।
ਤੈਨੂੰ ਮੈਂ ਕਿਹਾ ਨਾ, ਅੱਖਾਂ ਦੇ ਵਿੱਚ ਉਹ ਪਾ ਕੇ ਰੱਖਿਆ ਕਰ ਸੈੱਟ ਕਰਕੇ ਇਹਨੂੰ,
ਮੈਨੂੰ ਕਰਨੀਆਂ ਹੀ ਨਹੀਂ ਆਉਂਦੀਆਂ।
ਵਧੀਆ ਲੱਗਦੀਆਂ ਅੱਖਾਂ।
ਜਿਹੜਾ ਸ਼ੁਰੂ ਦੀਦੀ ਹੁਣਾਂ ਨੂੰ ਤਾਂ ਕਰਨੀਆਂ ਆਉਂਦੀਆਂ ਹਨਾ, ਸਾਨੂੰ ਨਹੀਂ ਕਰਨੀਆਂ ਆਉਂਦੀਆਂ। ਮੈਂ ਕੱਜਲ ਹੀ ਪਾ ਸਕਦੀ ਬਸ, ਆਈਲਾਈਨਰ ਵੀ ਨਹੀਂ ਚੱਜ ਨਾਲ ਲਾਉਣਾ ਆਉਂਦਾ। ਤੁਸੀਂ ਵੀ ਕਰਾਓ ਤੇ ਤੁਸੀਂ ਮੈਨੂੰ ਕਹਿਣਾ ਮੇਰੇ ਵਾਲ ਨਹੀਂ ਸੈੱਟ।
ਹੂੰ।
ਦੇਖੋ ਕਿੱਦਾਂ ਦੀ ਲੁੱਕ।
ਐਡਾ ਸੋਹਣਾ ਪਿਆ ਇਹਨੇ ਵਾਲ ਮੈਨੂੰ ਹੁਣ ਤੁਹਾਨੂੰ ਲਾਈਓ ਫੋਨ।
ਹਲਕੀ ਆ ਵਾਲ।
ਹੂੰ।
ਹੈਂ।
ਆਪਾਂ ਵੇਖ ਲਿਆ ਤੇ ਕਿਹੜੇ ਦਾ।
ਤੇ ਕਿੱਦਾਂ
ਮੈਂ ਰੂਮ ਚ
ਮੈਂ ਰੂਮ ਚ ਬਣਾਇਆ ਸੀ। ਉਹ ਕਹਿੰਦਾ ਵੀ ਕੱਲ ਦਾ ਫੋਨ ਆਇਆ, ਕਹਿੰਦਾ ਦੁਪੱਟਾ ਸ਼ਹਿਰ ਰੈਂਟ ਤੇ।
ਨਹੀਂ, ਰੈਂਟ ਤੇ ਆਪਣਾ ਹੈ?
ਕਹਿੰਦੇ ਕਿ ਕੱਲ ਆ, ਕਹਿੰਦੀ ਮੈਂ ਬਣਾ ਪਾਉਣਾ ਹੈ। ਫਿਰ ਇਦਾਂ ਦਾ ਉਹਨੇ ਬਣਾ ਕੇ ਦੇਣਾ।
ਸਾਡੇ ਵੀ ਹੁੰਦੇ ਕਈ ਵਾਰੀ ਇਹੀ ਪੁੱਛ ਲਈਦਾ।
ਜੋ ਦਿਲ ਕਰਦਾ ਪੁੱਛੀ ਜਾਓ, ਕੋਈ ਗੱਲ ਨਹੀਂ।
ਕਟਿੰਗ ਬਾਅਦ ਚ ਕਰੋਗੇ?
ਲਾਸਟ।
ਲਾਸਟ ਚ ਵਾਸ਼ ਕਰ।
ਹੁਣ ਤੁਸੀਂ ਬਸ ਬੈਠੇ ਬੈਠੇ ਸ਼ਕਲ ਬਣਾਓ, ਰੱਬ ਨੂੰ ਦੁਆ ਕਰੋ ਕਿ ਜਲਦੀ ਬੋਨ ਤੇ ਜਲਦੀ ਹੋ ਜਾਵੇ, ਕਿਉਂਕਿ ਉਹ ਵੀ ਟਾਈਮ ਲਾਉਂਦਾ।
ਜਲਦੀ ਹੋ ਜਾਵੇ।
ਮੈਨੂੰ ਤਾਂ ਇਹ ਹੁੰਦਾ ਕਿ ਵਧੀਆ ਜਿਹੇ ਹੋ ਜਾਣ ਵਾਲ, ਹੋਰ ਕੋਈ ਨਹੀਂ।
ਹੈਲੋ।
ਟਾਈਮ ਦਾ ਕੋਈ ਨਹੀਂ, ਜਿੰਨਾ ਮਰਜ਼ੀ ਲਈ ਜਾਓ।
ਇਦਾਂ ਨਾ ਕਹੋ, ਹੋਣੇ ਵੀ ਨਹੀਂ ਇਹ ਅੱਗੇ ਇਦਾਂ ਦੇ ਹੁੰਦੇ।
ਇਦਾਂ ਹੀ ਹੋਈਦਾ ਹੁੰਦਾ, ਪਰ ਜਲਦੀ ਜਲਦੀ ਹੋ ਜਾਣਾ ਹੁੰਦਾ ਕੰਮ।
ਚਲੋ, ਇਹ ਬੰਦੇ ਨੂੰ ਤੁਸੀਂ ਲੈ ਸਕਦੇ, ਇਹਨੂੰ ਤੁਸੀਂ ਵਲੌਗ 'ਚ ਲੈ ਸਕਦੇ ਹੋ।
ਆਹੋ, ਇਹਨੂੰ ਲੈ ਲੈਂਦੇ ਆ। ਆਏ ਹਾਏ ਹਾਏ ਆਏ ਹਾਏ ਹਾਏ।
ਹਾਂਜੀ।
ਤੁਹਾਡਾ ਦਿਲ ਲਾਈ ਰਾਤੀ ਦੀ ਨਾ।
ਉਹ ਪਾਪਾ ਦੀ ਆਵਾਜ਼ ਦੇਖਣ ਦੀ, ਉਹਨੂੰ ਦਿਖਣ ਨਹੀਂ ਦੇ, ਉਹਨੂੰ ਦਿਖਣ ਨਹੀਂ ਦੇ ਉਹਨੂੰ।
ਹਾਂ।
ਮੈਂ ਕੀ ਕਹਿੰਦੀ, ਪਰੀ ਕਿੱਥੇ ਆ? ਪੜਾਈ।
ਇਹ ਪਾਪਾ ਨੇ ਰੱਖਿਆ ਜਦੋਂ ਹੋਈ ਸੀ ਉਦੋਂ ਹੀ।
ਅੱਛਾ, ਇਹ ਸੋਚਿਆ ਹੋਣਾ ਮੈਂ।
ਨਾ ਨਾ, ਹਾਂ, ਕਹਿੰਦੀ ਮੈਂ ਸੋ ਗਿਆ ਸੀ।
ਸੋਚਿਆ ਤਾਂ ਹੋਰ ਹੀ ਕੁਛ ਸੀਗਾ।
ਜਦੋਂ ਪਰੀ ਨਾ ਆਈ ਤੇ
ਇਹਨੂੰ ਦੇਖ ਕੇ ਫਿਰ ਸਾਡੇ ਕੁਛ ਹੋਰ ਰੱਖ ਲਿਆ।
ਜੰਨਤ।
ਜੰਨਤ।
ਜੰਨਤ ਕੌਰ।
Very good, nice name, ਸੋਹਣਾ ਨਾ ਨਾ।
ਸਾਡੇ ਤਾਂ ਮੈਂ ਆਪਣੀ ਕੁੜੀਆਂ ਨੇ ਮੈਨੂੰ ਨਾਂ ਰੱਖਣੇ ਹੀ ਦਿੱਤੇ, ਮੇਰੇ ਨਾਂ ਬਸ ਅਸੀਂ ਦੋਨਾਂ ਨੇ ਰੱਖੇ ਹੀ ਨਹੀਂ।
ਜੰਨਤ।
ਸ਼ਹਿਰ ਦਾ ਵੀ ਇਹਨਾਂ ਨੇ ਰੱਖਿਆ, ਜਸਲੀਨ ਦਾ ਵੀ।
ਮੈਂ ਪਾਪਾ ਵਰਗੀ ਆ।
ਤੂੰ।
ਦੇਖੀ ਕਿੰਨੀ ਖੁਸ਼ ਹੁੰਦੀ ਆ। ਕੋਨਾ ਅਰੇ ਕੋਨਾ ਪੀਸ ਮੇਰੀ ਨਾਲ ਲੱਗਦੀ ਹੈ। ਪਾਰੀ ਨਹੀਂ ਕਰਨੀ, ਖਰਾਬ ਹੋ ਜਾਂਦੀ।
ਇਹਨੂੰ ਫੇਸ਼ੀਅਲ ਫ੍ਰੀ ਹੋਇਆ। ਇਹਨੂੰ ਮੇਰੇ ਸਪਾ ਨੂੰ ਟਰਾਈ ਕਰਦੇ, ਦੀਪਿਕਾ ਨੂੰ ਕਰਦੀ।
ਇੱਕ ਮੇਰੇ ਉੱਧਰ ਲੱਗੀ ਜਾ।
ਹੋ ਜਾਣਾ ਮੈਨੂੰ ਲੱਗਦਾ ਜਲਦੀ। ਫਰੰਟ ਚੈੱਕ ਕਰੋ।
ਫਰੰਟ ਜ਼ਿਆਦਾ ਵੀਕ ਸੀ।
ਇਧਰ ਆ ਜਾ। ਇਹ ਉਹ ਚਾਹੀਦੀ ਆ ਮੈਨੂੰ ਜਿਹੜੀ ਤੂੰ ਪਰਲੇ ਮੁੜ
ਮੈਂ ਮਾਰ ਦਿੰਦੀ ਆ ਹਲ।
ਹੌਲੀ ਹੌਲੀ।
ਆਲੋ ਆਲੋ।
ਉਹਨਾਂ ਦੀ ਉਹਨਾਂ ਦੀ ਉਹ ਤਾਂ ਨਹੀਂ ਪਤਾ ਹੋਣਾ ਇਹਨਾਂ ਨੂੰ ਪ੍ਰੇਮ ਕਹਾਣੀ
ਕਿਹਨਾਂ ਦੀ?
ਵਿਕਰਮ ਹੋਣਾ।
ਨਾ।
ਡਨ ਆ ਦੇਖੋ ਹਨਾ, ਥੱਲੇ ਤਾਂ ਹੋ ਹੀ ਗਿਆ।
ਮੈਨੂੰ ਇਹ ਪੁੱਛਦੇ ਹੁੰਦੇ ਵੀ ਤੂੰ ਉਹਨਾਂ ਦੇ, ਜਦੋਂ ਮੈਂ ਉਹਨਾਂ ਨੂੰ ਦੱਸਦੀ ਹੁੰਦੀ ਸਰ ਜੀ ਉਹਨਾਂ ਦੇ ਏਦਾਂ ਹੋਇਆ, ਸਰ ਜੀ ਉਹਨਾਂ ਨੇ ਟੈਂਕੀ ਰਖਾਈ, ਮੈਨੂੰ ਪੁੱਛਦੇ ਹੁੰਦੇ ਤੂੰ ਸਾਰੇ ਦੇਖਦੀ ਆ ਵਲੋਗ।
ਅੱਛਾ। ਅੱਛਾ ਅੱਛਾ, ਤੁਸੀਂ ਵਲੋਗ ਦੇਖਦੇ ਨੇ ਤਾਂ ਹੀ ਤੁਹਾਨੂੰ ਪੁੱਛਣ ਦੇ ਰਹਿੰਦਾ ਕੁਝ।
ਤਾਂ ਹੀ ਇਹਦੇ ਮਨ 'ਚ ਬਹੁਤ ਸਵਾਲ ਆ, ਇਹ ਤੁਹਾਡੇ ਨਾਲ ਇੰਟਰਵਿਊ ਕਰਨਾ ਚਾਹੁੰਦੀ।
ਜਿੰਨੀ ਵਾਰੀ ਜਿੰਨੀ ਵਾਰੀ ਵੀ ਤੁਸੀਂ ਗਏ ਅਸੀਂ ਘਰ ਘਰ ਲੈਣ ਚੱਲੇ ਆ, ਤੁਸੀਂ ਲੈਂਦੇ ਹੋ।
ਉੱਥੇ ਬਿਠਾ ਦੇਣਾ ਇਹਨੂੰ ਅੱਗੇ।
ਹਾਂ, ਇਹ ਕੈਂਸਲ ਕਰਤਾ।
ਹੋਇਆ ਉੱਪਰ।
ਡਨ। ਪਤਲਾ ਸੈਕਸ਼ਨ ਦੇਖ ਲਵਾਂ ਇੱਕ ਵਾਰੀ। ਲੋਏ ਲੈ ਕਮਾਉਣ ਚੱਲ ਜਿਆ ਕਰ ਤੂੰ ਨਾਲ, ਕਿਉਂਕਿ ਤੁਸੀਂ ਬੈਠ ਮੈਂ ਬਣਾਉਂਦੀ ਆ।
ਇਹ ਸਵਾਲ ਸਾਰੇ ਮੈਂ ਆਪਣੇ ਸਰ ਨੂੰ ਵੀ ਕੀਤੇ ਆ। ਮੈਂ ਕਿਹਾ ਸਰ ਜੀ ਇਹ ਹਨੇਰਾ ਕਾਹਤੋਂ ਕਰ ਲੈਂਦੇ ਆ? ਉਹ ਗੋਪੀ ਦਾ ਵਿਆਹ ਸੀ ਉਦੋਂ ਵੀ ਮੈਂ ਸਰ ਨੂੰ ਪੁੱਛਿਆ, ਸਰ ਕਹਿੰਦਾ ਮੈਂ ਤੈਨੂੰ ਲੈ ਹੀ ਨਾ ਜਾਵਾਂ ਉਹਨਾਂ ਦੇ।
ਇਹ ਤੁਸੀਂ Daily vlog ਦੇਖਦੇ ਸਾਡੇ ਨਾਲ।
ਤੋਂ ਦੇਖਦੇ ਆ।
ਹਾਂਜੀ, ਪਹਿਲਾਂ ਤੋਂ ਹੀ ਟੋਟਲੀ ਸ਼ੌਪ ਸੀਗੀ।
ਪਰ ਮੈਨੂੰ ਥੋੜੀ ਜਿਹੀ ਪਲੀਜ਼ ਦੱਸ ਇਹ ਤਾਂ ਮੇਰੇ ਹੋਈ ਗਿੱਲੇ ਸੀਗੇ
ਬਸ ਉਹ ਕਰ ਦੇਣੇ ਆਪਾਂ। ਆ ਤੇ ਆ ਵੀ ਹੋ ਗਿਆ।
ਹਾਲੇ ਤੁਸੀਂ ਕਾਫੀ ਘਰ ਉਹ ਕੀਤਾ ਨਾ, ਰੈਨੋਵੇਟ ਕਰਵਾਇਆ।
ਆ ਆਹ ਵਾਲਾ ਮਹੀਨਾ ਛੋਟੇ ਛੋਟੇ ਪਾਉਂਦੇ ਰਹੇ ਦਸ ਦਸ ਮਿੰਟ ਦੇ।
ਹੂੰ।
ਦਸ ਮਿੰਟ ਦਾ ਵਲੋਗ ਬਣਾਉਂਦੇ ਆ।
ਤੁਹਾਡੇ ਵੱਲ ਤਾਂ ਭਾਜੀ ਜ਼ਮੀਨ ਵੀ ਸਸਤੀ ਹੋਣੀ ਆ।
ਹਾਂ, ਕਿੱਥੋਂ?
ਕਿੰਨੇ ਨੂੰ ਮਰਲਾ?
ਕਿੰਨੇ ਨੂੰ ਮੰਨ ਲਓ? ਉਹਨਾਂ ਦੀ ਵਾਈਫ ਪੈਂਟ ਸੀਗੀ।
ਕਿਆ ਸੋਚ ਰਹੇ ਹੋ?
ਦੱਸ ਦੱਸ, ਤੁਸੀਂ ਮਿੰਟ ਮਿੰਟ ਬਾਅਦ ਇਹ ਗੱਲਾਂ।
ਕਲਰ ਜਿਹੜਾ ਮਰਜ਼ੀ ਹੋਵੇ, ਸਾਡੇ ਕਲਰ ਆਹੀ ਲਗਾਉਣਾ ਹੁੰਦਾ।
ਹੁਣ ਮੈਂ ਰੋਲਾ ਪਾਵਾਂ।
ਰੌਲਾ ਪਾਓ ਚੀਚੀ, ਕਹਾਂ ਵਾਲ ਰਿਬੌਂਡਿੰਗ ਕਰਾ ਲੇ।
ਠੀਕ, ਮੈਂ ਬਾਹਰ ਕਰਾਉਣ ਆਈ ਆ।
ਸਾਰੇ ਪਿੰਡ ਵਾਸੀਓ, ਮੇਰੇ ਵਾਲ ਹੋ ਗਏ ਸਿੱਧੇ।
ਪਿੰਡ ਵਾਸੀ ਆ। ਧੋਣੇ ਤਿੰਨ ਦਿਨ ਬਾਅਦ ਹਨਾ?
ਪਰਸੋਂ।
ਪਰਸੋਂ।
ਦੋ ਦਿਨ ਬਾਅਦ, ਅੜਤਾਲੀ ਘੰਟੇ ਬਾਅਦ।
ਅੱਛਾ।
ਕੱਲ ਓਪਨਿੰਗ ਤੇ ਜਾਣਾ ਉੱਤੇ, ਇੱਦਾਂ ਹੀ ਚੱਲਣਾ ਨਾ।
ਹੋਰ ਉੱਥੇ ਬੜਾ ਨਾ ਜਾਵਾਂਗੇ।
ਨਹੀਂ ਚੱਲ ਸਕਦੇ।
ਹੋਰ ਚੱਲ ਜਾਵਾਂਗੇ ਉੱਥੇ ਕੀ, ਪਰ ਵਾਲ ਇੱਧਰ ਰੱਖਣੇ ਪੈਣੇ ਨਾ, ਮੂੰਹ ਨਹੀਂ ਏਦਾਂ ਪਿੱਛੇ ਨੂੰ ਵੀ ਨਹੀਂ ਕਰ ਸਕਦੇ।
ਜਿੱਦਾਂ ਹੈਗੇ ਉੱਦਾਂ ਹੀ ਰੱਖ ਲਈ।
ਰੂਲ ਵੀ ਬਹੁਤ ਆ।
ਦੋ ਦਿਨ।
ਦੋ ਦਿਨ।
ਹੁਣ ਤੁਸੀਂ ਤਾਂ ਜੇ ਅਨਫੋਲੋ ਵੀ ਕੀਤਾ ਹੀ ਵਲੌਗ 'ਚ ਦੇਖ ਲੈਣਾ।
ਆਹੋ।
ਤੁਸੀਂ ਕਹਿਣਾ ਤੁਸੀਂ ਆਹ ਕੰਮ ਕੀਤਾ ਤਾਂ ਹੀ ਤੁਹਾਡੇ ਵਾਲ ਖਰਾਬ ਆ।
ਹਾਂ,
ਨਾ ਚੁੰਡੀ ਲਾ ਸਕਦੇ ਨਾ ਰਬੜ ਪਾ ਸਕਦੇ ਤੇ
ਚੁੰਡੀ
ਕੁਛ ਨਹੀਂ।
ਸੋਣਾ ਕਿੱਦਾਂ ਵੇ?
ਚਾਂਡੀ ਕੁਛ ਨਹੀਂ ਲਾਉਣੀ, ਇੱਦੀ ਪਿੱਛੇ ਨੂੰ ਛੱਡ ਕੇ ਸਰਾਣਾ ਨਹੀਂ ਲੈਣਾ,
ਦੂਸਰੀ ਦੂਸਰੀ ਸਾਈਡ ਤੇ, ਆਪੋਜ਼ਿਟ ਸਾਈਡ ਤੇ
ਜਿੱਧਰ ਨੂੰ ਬੈੱਡ ਆ ਨਾ ਉਧਰ ਨੂੰ ਸੁੱਟ ਦੇਣਾ, ਖਤਮ ਹੁੰਦਾ।
ਜਿੱਧਰ ਖਤਮ ਹੁੰਦਾ ਬੈਠੇ।
ਉੱਥੇ ਸਿਰ ਰੱਖਣਾ।
ਉੱਤੇ ਸਿਰ ਰੱਖਣਾ। ਮੈਂ ਕਹਿੰਦੀ ਸੋਵਾਂ ਹੀ ਤਾਂ ਦੋ ਦਿਨ।
ਪਿੱਲੋ ਨਹੀਂ ਲੈਣਾ ਸਿਰ। ਮਰਜ਼ੀ ਆ ਜੀ।
ਕੰਮ ਕੁਮ ਕਰੀ ਜਾਵੇ ਆਰਾਮ ਨਾਲ।
ਨਹੀਂ, ਕੰਮ ਉਦਾਂ ਹੀ ਬਹੁਤ ਹੁੰਦੇ।
ਘਰਦਿਆਂ ਨੂੰ ਪੁੱਛ ਜਿੰਨੇ ਕੰਮ ਹੈਗੇ ਮੈਨੂੰ ਦੱਸ ਦਿਓ, ਅੱਜ ਮੈਂ ਦੋ ਦਿਨ ਸੋਣਾ।
ਹਾਂ,
ਆ ਰਹਿੰਦੇ ਸੀ, ਚੈੱਕ ਕਰੋ।
ਹਾਂ, ਉਹ ਮੈਂ ਸੋਣਾ ਹੈ ਨਹੀਂ।
ਗਿੱਲੇ ਵੀ ਨਹੀਂ ਕਰਨੇ ਨਾ ਵਾਲ।
ਬਿੱਲੇ ਦਾ ਬਿਲਕੁਲ ਨਹੀਂ ਕਰਨਾ,
ਗਿੱਲ ਜੇ ਚੁੰਡੀ ਨਹੀਂ ਲੱਗਣੀ ਤੇ ਗਿੱਲੇ
ਮੂੰਹ ਵੀ ਧਿਆਨ ਨਾਲ ਧੋਣਾ।
ਬਹੁਤ ਧੋਣਾ ਹੀ ਨਹੀਂ ਮੈਂ ਦੋ ਦਿਨ।
ਨਾ ਹੀ ਨਾ, ਸਰਦੀਆਂ ਦਾ ਫਾਇਦਾ ਹੋ ਜਾਂਦਾ ਹੁੰਦਾ।
ਹਾਂ।
ਹੂੰ, ਮੁਲਸੀਫਾਈ ਕਰਕੇ ਛੱਡ ਦਿੰਦੇ ਆ।
ਆ ਜਾਓ ਮੈਮ। ਚਲੋ, ਕੋਈ ਚੱਕਰ ਨਹੀਂ, ਇੰਨਾ ਕੋਈ ਚੱਕਰ ਨਹੀਂ।
ਇਹ ਨਹੀਂ ਨਹੀਂ, ਇੱਦੀ ਨਹੀਂ ਡਿਜ਼ਾਈਨ।
ਨਿੱਕਾ ਮੋਟਾ ਚੱਲੂਗਾ। ਚਲੋ ਉਹਦੀ ਟੈਨਸ਼ਨ ਖਤਮ ਕਰਤੀ ਤੁਸੀਂ।
ਨਾ ਜੇ ਤੁਸੀਂ
ਜਾਂ
ਮੈਂ ਤੁਹਾਨੂੰ ਤਾਂ ਨਹੀਂ ਚੜੀ।
ਆਪ ਹੋਰ ਜੇ ਜੇ
ਹਾਂ, ਨਹੀਂ ਇਦਾਂ ਬੋ ਹੁੰਦਾ ਕਿ ਕਿਸੇ ਨੇ
ਹਾਂ, ਇਹਨੇ
ਹੁੰਦਾ ਆ
ਕਿਹਾ ਆ।
ਜਾਏ ਕਿਉਂਕਿ ਥੋੜਾ ਬਹੁਤਾ ਤੇ ਆਉਂਦਾ ਹੀ ਆ, ਇੰਨਾ ਨਹੀਂ ਕੋਈ ਚੱਕਰ।
ਉਹੀ
ਫਿਰ ਮੈਨੂੰ ਸਾਰਾ ਚੈੱਕ ਕਰਕੇ ਫੇਰ ਚਾੜਨਾ ਪੈਣਾ ਸੀ।
ਨਹੀਂ ਨਹੀਂ, ਇੰਨਾ ਨਹੀਂ ਚੱਕਰ।
ਥੋੜਾ ਜਿਹਾ ਪਿੱਛੇ ਹੋ ਕੇ ਬੈਠੇ ਹੋ, ਉੱਠ ਕੇ ਪਿੱਛੇ ਨੂੰ, ਪਿੱਛੇ ਨੂੰ
ਜਿੱਥੇ ਤਾਂ ਜਿੱਥੇ ਤੁਹਾਡਾ ਫੇਸ ਆਇਆ ਉੱਥੇ ਮੈਨੂੰ ਫੇਰ ਬਲਰ ਕਰਨਾ ਪੈਣਾ ਸੀ।
ਦੋ ਮਿੰਟ
ਫਿਰ ਅੱਗੇ ਚੱਲ ਗਏ, ਹੋਰ ਪਿੱਛੇ ਆਓ।
ਹੁਣ ਮੈਨੂੰ ਅੱਧਾ ਕੰਮ ਸੌਖਾ ਹੋ ਗਿਆ।
ਨਹੀਂ ਨਹੀਂ, ਪਿੱਛੇ। ਹਾਂ, ਸਹੀ ਹੈ।
ਨਾ ਪਿੱਛੇ ਦਾ ਪਤਾ ਲੱਗਦਾ ਨਾ ਅੱਗੇ ਦਾ।
ਪਤਾ ਕਿੱਧਰੋਂ ਪੈਂਦੀ ਆ। ਥੋੜਾ ਬਾਹਰ ਛੱਡੋ।
ਹਲਕੇ ਲਾ ਕੇ ਥੱਲੇ ਤਾਂ ਬਿਲਕੁਲ ਹੀ ਦਿਖਦਾ।
ਹੂੰ,
ਛੱਡ।
ਤੇ ਕੀ ਕਰਦੇ ਹੁੰਦੇ?
ਹੂੰ,
ਆ ਆ ਕੀ ਕਰਦੇ ਇੱਥੇ ਉਹਲੇ?
ਪੈਡੀਕਿਉਰ ਹੁਣੀ ਡਨ ਹੋਇਆ ਨਾ, ਸੋ ਅਸੀਂ ਇਹ ਕਲੀਨ ਨਹੀਂ ਕੀਤਾ ਜੇ, ਹੁਣ ਕਲੀਨ ਹੋਣਾ ਸਾਰਾ।
ਪੈਰਾਂ ਦੇ
ਉਹ ਨਿਊ ਵਲੌਗ ਸਾਡਾ ਪੈਡੀਕਿਉਰ ਗੰਦਾ।
ਹੁਣ ਹਾਂ, ਅਸੀਂ ਉਹਨਾਂ ਦਾ ਹੁਣੀ ਬ੍ਰਾਈਡਲ ਦਾ ਪੈਡੀਕਿਉਰ ਹੋਇਆ ਨਾ।
ਉਹ ਪੈਰ ਪੂਰ ਉਹਨਾਂ ਨੇ ਕਰਵਾਏ
ਅੱਛਾ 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 ਅੱਛਾ।
ਤੁਸੀਂ ਕਰਵਾਉਣਾ ਲੈ ਸਕਦੇ ਹੋ ਅਸੀਂ ਐ।
ਕਰਵਾਉਣਾ ਫੇਰ ਆਵਾਂਗੇ
ਹੈ।
ਹਾਂ, ਫੇਰ
ਫੇਰ ਆਵਾਂਗੇ, ਫਿਰ ਫੇਸ ਦਾ ਵੀ ਕਰਾਉਂਗੀ ਮੈਂ। ਹੁਣ ਇੱਕ ਕੰਮ ਹੀ ਹੋਣਾ।
ਅਸੀਂ। ਹੁਣ ਪੱਕਾ ਇਹੀ ਰੱਖ ਲਿਆ ਸਾਨੂੰ।
ਦੂਰ ਹੈ ਨਾ ਤੁਹਾਨੂੰ ਪੈ ਗਿਆ
ਹਮ, ਦੂਰ ਆ ਹਾਂ। ਉਧਰ ਸਾਡੇ
ਜੇ ਲੱਗ ਜਾਂਦਾ ਤਾਂ ਵੀ।
ਤੇ ਇੱਥੇ ਸਾਡੇ ਲਾਗੇ ਲੁਗੇ ਘਰ ਲੈ ਲਓ ਕੋਈ।
ਫੇਰ ਤਾਂ ਮੈਂ ਤੁਰੀ ਰਿਆ ਕਰਨਾ ਸੀ ਤੁਹਾਡੇ ਤੋਂ।
ਹਾਂ,
ਫੇਰ ਤੁਸੀਂ ਕਹਿਣਾ ਹੀ ਆਇਆ ਰੋਜ਼ ਹੀ ਆ ਜਾਂਦੇ। ਮੈਂ ਰੋਜ਼ ਆ ਜਾਇਆ ਕਰਨਾ।
ਇੱਥੇ ਤੱਕ ਰਹਿਣਾ।
ਹਾਂ, ਇੱਥੇ ਵੀ ਰਹਿਣ ਦੇ ਕੋਈ ਤਾਂ।
ਹਾਂ, ਬਸ ਥੋੜਾ ਜਿਹਾ।
ਇੱਧਰ ਸਲੂਨ ਸਾਡੇ ਉੱਧਰ ਹੈ ਨੀਗਾ, ਪਸੰਦ ਜਿਹੇ ਨਹੀਂ ਆਉਂਦੇ ਹੈਗੇ।
ਹਾਂ, ਬਲੀਵ ਟਰਸਟ ਬਣਨਾ ਬਹੁਤ ਔਖਾ।
ਹੂੰ, ਬਹੁਤ ਔਖਾ।
ਫਿਕਰ ਹੈ ਨਹੀਂ ਯਾਰ ਕੋਈ ਵੀ, ਜਿੱਦਾਂ ਇੱਥੇ ਦਸ ਦਿਨ ਲਾ ਕੇ ਨਾ ਇੱਦਾਂ ਚੱਲ ਜਾਂਦੇ ਆ।
ਅੱਜ ਕੱਲ ਤਾਂ ਉਦਾਂ ਵੀ ਚਾਰ ਤੇ ਕਲਾਸਾਂ ਲਾ ਕੇ ਬਾਅਦ ਚ ਸਲੂਨ ਖੋਲ ਕੇ ਬਹਿ ਜਾਂਦੇ ਬਸ।
ਬਸ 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 ਆਹੀ ਤਾਂ ਕੰਮ।
ਆ ਮੇਰੇ ਜਨੇ ਕੀਤੇ ਉਹਨੂੰ ਉੱਦਾਂ ਹੀ ਸਲੂਨ ਖੋਲ ਕੇ ਬਸ ਕਟਿੰਗ ਮਾੜੀ ਸਿੱਖ ਲਈ ਹੈ, ਚਲੋ ਜੀ। ਤੇ ਅੰਦਰ ਆ ਲਾਈਟਾਂ ਲੂਟਾਂ ਲਾ ਲਈਆਂ ਕਿ ਲੈ ਵਧੀਆ ਲੱਗਦਾ ਕਿ ਚਲੋ ਸਿੱਖਿਆ ਵਾ।
ਹੂੰ,
ਮੈਂ ਤਾਂ ਹੁਣ ਕੋਈ ਵਾਲ ਵੀ ਨਹੀਂ ਕਟਾਉਣੇ।
ਨਾਲੇ ਇੱਥੇ ਜਲੰਧਰ ਵਿੱਚ ਨਾ ਉਹ ਬਹੁਤ ਆ ਅੱਗੇ ਬਹੁਤ
ਕੰਪੀਟੀਸ਼ਨ ਬਹੁਤ ਆ ਇੱਥੇ।
ਫੈਸਿਲਿਟੀਜ਼ ਵੀ ਬਹੁਤ ਆ।
ਹਾਂ,
ਵਧੀਆ ਵੀ ਆ। ਹਮ ਮਤਲਬ ਕਿ ਕਾਰੀਗਰੀ ਆ ਵਧੀਆ ਸਾਰਾ।
ਇੱਥੇ ਜਿਹੜੀ ਚੀਜ਼ ਪਹਿਲੇ ਆ ਜਾਂਦੀ, ਸਾਡੇ ਉੱਥੇ ਬਾਅਦ ਚ ਹੁੰਦੀ ਹੈ।
ਬਾਅਦ ਚ ਹੁੰਦੀ ਆ ਏਦਾਂ।
ਸਾਡੇ ਇੱਥੋਂ ਜਾਣੀ ਆ, ਜਿੱਦਾਂ ਹੁਣ ਆਪਾਂ ਇਹ ਜਾਣੀ ਆ ਉੱਧਰ ਚੀਜ਼।
ਇਹ ਜਾਣੀ ਆ ਉੱਥੇ ਏਦਾਂ।
ਹਾਂ ਹਾਂ, ਇਦਾਂ ਸਿਸਟਮ। ਇਹ ਆ ਜੀ ਜੇ ਜੇ ਸਲੂਨ। ਇੱਥੋਂ ਆਪਣੇ ਹੈਗਾ ਇਸ ਤਰ੍ਹਾਂ ਜੀ। ਆਹ ਦੇਖੋ, ਕੀ ਲੱਗਾ ਹੁਣ?
ਮਾਸਕ।
ਮਾਸਕ ਤਾਂ ਲੱਗਾ ਨਹੀਂ।
ਮਾਸਕ ਲਾਇਆ ਆ ਇੱਕ ਬਾਲਾਂ ਤੇ, ਫੇਸ ਤੇ ਥੋੜ੍ਹਾ ਲਾਇਆ।
ਅੱਛਾ ਅੱਛਾ, ਵਾਲਾਂ ਤੇ ਮਾਸਕ ਲੱਗਾ ਜੀ। ਅੱਜ ਇਹ ਸਵੇਰ ਦੇ ਇੱਥੇ ਹੀ ਇੱਦਾਂ ਹੀ ਆ।
ਨਾ, ਅੱਜ ਕੰਡਾ ਨਿਕਲ ਹੀ ਜਾਣਾ ਇਹ ਵੀ।
ਹੂੰ
ਮੈਂ ਕੰਡਾ ਨਿਕਲ ਹੀ ਜਾਣਾ ਇਹ ਵੀ।
ਇੱਦਾਂ ਨਿਕਲ ਹੀ ਜਾਣਾ ਇਹ ਵੀ।
ਹਮ
ਇੱਥੇ ਉਹਦੀ ਟੈਡੀ ਬੈਡੀ
ਆਹੋ, ਇਹ ਤੇ ਪੈਰਾਂ ਦਾ ਹੁੰਦਾ।
ਕਰਾਉਣਾ।
ਨੇਲ ਜਿੱਦਾਂ ਸਾਫ਼ ਹੁੰਦੇ, ਪੈਰ ਹੁੰਦੇ। ਉੱਥੇ ਕੀ ਕਰਾ ਕੇ ਕੀ ਕਰਨਾ, ਬਾਅਦ ਚ ਪਏ ਹੋ ਜਾਣੇ ਏਦਾਂ ਦੇ। ਇਹ ਜਾਣਾ ਜੁਣਾ ਵੀ ਫੇਰ ਆ।
ਦੋਸਤੋ ਦੱਸਿਓ ਕਮੈਂਟ ਕਰਕੇ, ਕਰਵਾ ਦਈਏ ਇਹਦੇ ਵੀ ਟੈਡੀ ਬੈਂਡੀ।
ਏਦਾਂ ਹੋਣੇ ਆ, ਜਿੱਦਾਂ ਨੀ ਕਰਨ ਦੇ ਆ ਪੈਰ।
ਆਹ ਹੋਣਾ ਇਹਦੇ ਕਰਵਾ ਦਈਏ।
ਹਮ
ਯਾਰ ਆਹ ਵਾਲ ਕਹਿੰਦਾ ਤੈਨੂੰ ਇਦਾਂ।
ਉਹ ਦੇ ਉੱਪਰ ਦੇ ਜਿੱਦਾਂ ਦੀ ਉਹ- ਇਹ ਤਾਂ ਉਹ ਇਹ ਤਾਂ ਇੱਕ ਦਿਨ ਚ ਕਰਾਉਣੇ ਪੈਂਦੇ ਆ। ਇਹ ਜਦੋਂ ਕਿਤੇ ਆਉਣਾ ਜਾਣਾ ਹੋਵੇ ਉਸ ਵੇਲੇ ਕਰਾ ਲਓ ਏਦਾਂ ਦੇ ਬਸ।
ਅੱਛਾ
ਇਹ ਹਮੇਸ਼ਾ ਥੋੜੀ ਰਹਿਣੇ ਏਦਾਂ ਦੇ।
ਅੱਛਾ ਅੱਛਾ
ਹਮ ਹਮੇਸ਼ਾ ਸਟੇਟ ਹੀ ਰਹਿਣੇ ਬਸ।
ਅੱਛਾ, ਇਦਾਂ ਕਰ ਜਿੱਦਾਂ ਜ
ਆਹ ਇੱਦਾਂ ਦੀ ਅੱਖਾਂ ਵੀ ਪੂਰੀਆਂ ਜਿਹੀਆਂ।
ਹਾਂ, ਇੱਦਾਂ ਦੀਆਂ ਅੱਖਾਂ ਤੇਰੀਆਂ।
ਹਾਂ ਹਾਂ।
ਦੇਖੀ ਹੁਣ ਆਹ ਇਹ ਤਾਂ ਮੇਕਅਪ ਕੀਤਾ ਨਾ ਬਹੁਤ।
Fire went out, lights went down. When you feel lost in your shadow, don't feel alone, don't scream so loud. We are living in this cruel world. Broken but strong, gotta move on. You're not a bakery of life. Equip my soul, find the real gold. I'll fulfill what I started.
Fire went out, lights went down. When you feel lost in your shadow, don't feel alone, don't scream so loud. We are living in this cruel world. Broken but strong, gotta move on. You're not a bakery of life. Equip my soul, find the real gold. I'll fulfill what I started.
ਹੁਣ ਅਸੀਂ ਆਪਣੇ ਵੀ ਕਰਾਉਣ ਲੱਗੇ ਆ। ਤੇ ਸਾਡੀ ਇਹ ਸਾਡੇ ਉੱਤੇ ਨਾ ਖਰਾਬ ਕਰ ਦਿੱਤੇ ਸੀਗੇ ਵਾਲ, ਤੇ ਹੁਣ ਸੈੱਟ ਕਰਾਉਣ ਲੱਗੇ ਆਪਾਂ ਤੇ ਭਾਜੀ ਉਹਨਾਂ ਨੂੰ। ਲਓ ਜੀ, ਇਸ ਤਰ੍ਹਾਂ ਦਾੜੀ ਕਰਾ ਲਈ ਆਪਾਂ ਤੇ ਹੁਣ ਕੈਰਾਟੀਨ ਹੋਣ ਲੱਗੀ ਆ ਵਾਲਾਂ ਨੂੰ, ਤੇ ਉਧਰ ਮੈਡਮ ਦੇ ਵੀ ਹੋ ਰਿਹਾ ਵਾਲਾਂ ਦਾ ਸਾਰਾ ਕੰਮ। ਤੇ ਉੱਧਰ ਜਾ ਕੇ ਮੈਂ ਤੁਹਾਨੂੰ ਫੁੱਲ ਲੁੱਕ ਦਿਖਾ ਦੂੰਗਾ। ਤੁਸੀਂ ਇੱਥੇ ਸਾਰਿਆਂ ਨੇ ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਸਾਰਿਆਂ ਨੇ ਜ਼ਰੂਰ Subscribe ਕਰ ਲਿਓ ਤੇ ਪਿਆਰਾ ਜਿਹਾ ਕਰਿਓ ਕਮੈਂਟ ਤੇ ਦੱਸਿਓ ਲੁੱਕ ਕਿੱਦਾਂ ਲੱਗੀ। ਲਓ ਜੀ, ਆਪਾਂ ਵੀ ਕਰਾ ਲਿਆ, ਹੁਣ ਮੈਡਮ ਦੇ ਦੇ ਕੀ ਕਰਦੇ ਫਿਰ। ਸਹੀ ਦਾੜੀ
ਕਰਵਾ ਲਈ ਹੋਰ ਸਹੀ ਆ। ਦਿਖਾਇਓ। ਹਾਂ, ਸਹੀ ਆ, ਸਹੀ ਆ।
ਸਹੀ ਲੱਗੀ ਮੈਨੂੰ।
ਹਾਂ, ਸੋਹਣੀ ਆ।
ਤੁਹਾਡੀ ਕਟਿੰਗ ਬਹੁਤ ਸੋਹਣੀ ਕਰਦੇ ਆ।
ਹਾਂ, ਸੋਹਣੀ ਆ।
ਹਾਂ, ਦਾੜੀ ਵੀ ਉਹਨਾਂ ਉਸ ਹਿਸਾਬ ਨਾਲ ਕੱਟੀ ਆ।
ਬੀਅਰਡ ਵੀ ਸਹੀ, ਬੀਅਰਡ ਵੀ ਸੈੱਟ
ਮੈਂ ਕਿਹਾ ਭਾਰੀ ਰੱਖਣੀ ਨਹੀਂ, ਇੱਥੋਂ ਹਲਕੀ ਕੀਤੀ ਸਿਰਫ ਬਸ, ਬਾਕੀ
ਹਾਂ,
ਉਹ ਸ਼ੈਡੋ ਜੀ ਵਧੀਆ ਹੁੰਦੀ ਹੈ।
ਭਾਰੀ। ਹਾਂ,
ਲਾਸਟ ਆ।
ਸੋ ਡਨ।
ਲਾਸਟ ਹੈ।
ਹਮ।
ਡਰਾਇਰ ਹੀ ਕਰਨਾ ਹੁਣ ਇਹਨਾਂ ਨੇ, ਮਾਸਕ ਲਗਾ ਕੇ ਰੱਖਣਾ ਬਸ ਦਸ ਮਿੰਟ ਇਹਨਾਂ ਨੇ।
ਅੱਛਾ,
ਨਹੀਂ, ਕੋਈ ਚੱਕਰ ਨਹੀਂ।
ਲਓ ਵੀ ਇੰਨੇ ਕੁ ਹੋ ਗਏ ਆ ਵਾਲ ਆਪਣੇ ਇਸ ਤਰ੍ਹਾਂ ਕੈਰਾਟੀਨ ਕਰਕੇ। ਤੇ ਹੁਣ ਕੀ ਲੱਗ ਰਿਹਾ ਇਹ?
ਇਹ ਪ੍ਰੈਸਿੰਗ ਹੁੰਦੀ ਪਈ ਆ ਭਾਜੀ।
ਪ੍ਰੈਸਿੰਗ ਹੋ ਰਹੀ ਹੈ ਜੀ। ਤੇ ਉੱਧਰ ਅਮਨ ਹੋਣਾ ਦਾ ਮੇਰੇ ਹਿਸਾਬ ਨਾਲ ਹੋ ਹੀ ਗਿਆ ਸਾਰਾ ਕੁਝ ਕੰਪਲੀਟ, ਤੇ
ਬਸ ਪ੍ਰੈਸਿੰਗ ਹੋ ਕੇ ਬਸ ਉਹਦੇ ਬਾਅਦ।
ਫਿਰ ਫਾਈਨਲ ਹੀ ਆ ਮੇਰੇ।
ਹਾਂਜੀ ਭਾਜੀ।
ਇਹ ਲੈ ਆ ਦੇ, ਮੈਂ ਕਿੰਨਾ ਬਰੀਕ ਕਾਟ ਕੀਤਾ ਵਾ। ਸ਼ਾਬਾਸ਼।
ਸ਼ਾਬਾਸ਼।
ਮੇਰੀ ਗੱਲ ਤਾਂ
ਮੈਂ ਕੋ ਪਤਾ ਨਹੀਂ ਉਹ।
ਮੈਂ ਕਿਹਾ ਪਤਾ ਨਹੀਂ ਕੌਣ ਖੜਾ ਭਾਜੀ, ਵੱਖਰੇ ਵੱਖਰੇ ਐਂਗਲਾਂ ਤੋਂ ਤੁਹਾਡੀ ਵੀਡੀਓ ਬਣਾਉਣ ਦੇ।
ਮੁੰਡਾ ਇਹ ਦਾ ਵਿਆਹ ਵੀ ਕਰਨਾ।
ਠੀਕ ਹੈ ਜੀ।
ਕੱਪੜੇ ਤਾਂ ਬਿਲਕੁਲ ਬਿਲਕੁਲ।
ਤੂੰ ਵੀ ਨਾਲ ਹੋ ਜਾ।
Bye bye.
ਮੈਂ ਆ ਜਾਓ ਤੁਸੀਂ ਵੀ।
ਆਹ ਕਿਹੜਾ ਪੂਰੀ ਵੀਡੀਓ 'ਚ ਦਿਖੀ ਨਹੀਂ ਆ ਹੈ ਕੌਣ ਆ, ਕਿਹੜਾ ਸਲੂਨ ਆ।
ਚਲੋ ਕਰ ਦੋ ਬਾਏ ਬਾਏ।
ਚਲੋ ਬਾਏ ਬਾਏ ਕਰੋ ਸਾਰੇ, ਬਾਏ।